ਹਾਂਜੀ, SAT SHRE AKAL ji. ਲਓ ਜੀ, ਮਿਲੋ ਬੰਦਿਆਂ ਨੂੰ।
SAT SHRE AKAL ji.
SAT SHRE AKAL ji.
ਲਓ ਜੀ, ਆਪਾਂ ਚੱਲੇ ਜੀ ਅੱਜ ਵਰੋਨਾ। ਤੇ ਵਰੋਨਾ ਤੇ ਲੈ ਕੇ ਆਉਣੇ ਜੀ ਆਪਾਂ ਨੇ ਦੋ ਬੰਦੇ ਬਿਠਾਲ ਕੇ, ਇੱਕ ਤੋਤਾ ਤੇ ਇੱਕ ਮੁਖਤਿਆਰ ਆ। ਤੇ ਮੁੰਡੇ ਆ ਜੀ ਇੰਡੀਆ ਦੇ ਆਪਣੇ ਨਵੇਂ ਉਹ, ਤੇ ਕੰਮ ਕਰਦੇ ਜੀ ਵਰੋਨਾ 'ਚ। ਪਹਿਲਾਂ ਆਪਣੇ ਕੋਲ ਰਹਿੰਦੇ ਤੇ ਉਰੇ, ਤੇ ਮੁੜ ਕੇ ਹੁਣ ਕੰਮ ਚਲੇ ਗਏ ਜੀ ਉਹ ਵਰੋਨਾ, ਖੇਤੀ ਦਾ ਕੰਮ। ਨਾਲੇ ਤੁਹਾਨੂੰ ਬੰਦਿਆਂ ਨਾਲ ਮਿਲਾਉਂਦੇ ਆ ਤੇ ਉਹਨਾਂ ਦਾ ਪੁੱਛਦੇ ਐਕਸਪੀਰੀਅੰਸ ਕਿਵੇਂ ਦਾ ਰਿਹਾ ਸਬਜ਼ੀ ਦਾ ਉਰੇ ਖੇਤੀ ਦੇ ਕੰਮ 'ਚ ਆ ਕੇ, ਤੇ ਗਾਹਾਂ ਬੰਦਿਆਂ ਵਾਸਤੇ ਕਿਆ ਆਪਾਂ ਨੂੰ ਤੁਹਾਨੂੰ ਉਹ ਜਿਹੜੇ ਆਉਣ ਵਾਲੇ ਬੰਦੇ ਆਪਣੇ ਇੱਧਰ ਇਟਲੀ ਦੇ ਪੇਪਰ ਭਰਾਉਣੇ ਆ ਵੀ ਉਹਨਾਂ ਵਾਸਤੇ ਉਹ ਕਿਆ ਸਿੱਖਿਆ ਦੇਣਗੇ ਬੰਦੇ, ਹਨੀ ਵੀ ਕਿਆ ਸੋਚਦੇ ਆ, ਹਨੀ ਕਿਆ ਕਹਿਣਗੇ ਉਹਨਾਂ ਵਾਸਤੇ। ਜਿਵੇਂ ਆਪ, ਕਿਉਂਕਿ ਹਰੇਕ ਅਸੀਂ ਵੀ ਜਦ ਆਏ ਤੇ ਉਰੇ ਅਸੀਂ ਵੀ ਕਹਿੰਦੇ ਵੀ ਕਦ ਜਹਾਜ਼ ਚੜ੍ਹ ਜਾਈਏ, ਕਿਉਂਕਿ ਇੰਡੀਆ ਤੇ ਦੇਖਣਾ ਜਿਹੜਾ ਬਾਅਦ ਚ ਉਰੇ ਆ ਕੇ ਬਦਲ ਜਾਣਾ, ਇੰਡੀਆ ਕੁਛ ਹੋਰ ਚੀਜ਼ ਆ, ਬੰਦਾ ਸੋਚਦਾ ਐਂ ਆ ਤੇ ਉਰੇ ਆ ਕੇ ਐਂ ਹੋ ਜਾਂਦਾ, ਹੱਥ ਘੁੰਮੇ ਜਾਂਦਾ, ਜਾਣੀ ਪੁੱਠੇ ਹੱਥ ਵਾਲਾ ਕੰਮ ਹੋ ਜਾਂਦਾ ਜੀ, ਸਿੱਧੇ ਤੋਂ ਪੁੱਠਾ ਹੋ ਜਾਂਦਾ ਉਰੇ ਆ ਕੇ। ਤੇ ਬੰਦਾ ਸੋਚ ਕੇ ਕੁਛ ਹੋਰ ਆਉਂਦਾ ਤੇ ਉਰੇ ਬਣ ਕੁਛ ਹੋਰ ਜਾਂਦਾ। ਤੇ ਜਾਣੀ ਸੰਘਰਸ਼ ਕਰਨਾ ਪੈਂਦਾ ਜੇ ਇਟਲੀ ਜਿੱਥੇ ਮਰਜ਼ੀ ਹੈ, ਜੇ ਕੈਨੇਡਾ ਚਲੇ ਜਾਓ, ਇਟਲੀ ਚਲੇ ਜਾਓ, ਸੰਘਰਸ਼ ਤਾਂ ਕਰਨਾ ਹੀ ਪੈਂਦਾ ਪਹਿਲਾਂ ਪਹਿਲਾਂ ਜਾ ਕੇ, ਜਿੱਥੇ ਤੇ ਵੀ ਜਾਣਾ, ਜ਼ੀਰੋ ਤੇ ਸਟਾਰਟ ਹੋਣਾ। ਤੇ ਚਲੋ ਬਾਕੀ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਬੰਦਿਆਂ ਨੂੰ। ਇਹਨਾਂ ਨੂੰ ਕਹਿੰਦੇ ਜੀ ਸੇਹਰੇ, ਇਹਨਾਂ 'ਚ ਚੱਲਦਾ ਸਬਜ਼ੀ ਦਾ ਕੰਮ। ਆਹ ਦੇਖੋ ਵੀ ਆਹ ਸਲਾਦਾ ਲੱਗਿਆ ਹੋਇਆ ਤੇ ਆਹ ਸੇਹਰਿਆਂ 'ਚ ਲੱਗੀ ਹੋਈ ਆ ਸਬਜ਼ੀ ਇਹਨਾਂ 'ਚ। ਤੇ ਇਹਨਾਂ 'ਚ ਭਾਈ ਟੈਂਪਰੇਚਰ ਲਾ ਲਓ ਵੀ ਜੇ ਬਾਹਰ 40 ਦਾ ਤਾਂ ਅੰਦਰ ਇਹਨਾਂ ਦੇ 60 ਦਾ ਹੋ ਜਾਂਦਾ ਗਰਮੀ 'ਚ ਜਾ ਕੇ, 60 ਤੇ ਵੀ 65 ਦਾ ਹੋ ਜਾਂਦਾ ਜੀ, ਇੰਨੀ ਕੁ ਗਰਮੀ ਹੋ ਜਾਂਦੀ ਇਹਨਾਂ ਦੇ ਅੰਦਰ। ਤੇ ਚਮੜੀ ਵੀ ਜਾਲ ਦਿੰਦੇ ਆ ਰੱਖ ਕੇ ਇਹਦਾ ਸਰੀਰ ਦੀ। ਜਿਹੜੇ ਬੰਦੇ ਵਿਚਾਰੇ ਵਿੱਚ ਕੰਮ ਕਰਦੇ ਆ, ਬੜੀ ਔਖੀ ਕਮਾਈ ਹੈ ਜੀ ਬਾਹਰ ਦੀ, ਖਾਸ ਕਰਕੇ ਖੇਤੀ ਦੇ ਕੰਮ 'ਚ ਉਰੇ। ਕਿਆ ਚੱਕਰ ਪੈ ਗਿਆ?
ਸੜਕ ਲੱਗੀ।
ਉਹ ਟੂਲ ਲੱਗੇ ਜਾਂ ਐਕਸੀਡੈਂਟ ਹੋ ਗਿਆ ਭਾਈ?
ਐਕਸੀਡੈਂਟ ਹੋ ਗਿਆ ਉਰੇ।
ਘਰ ਕਿੰਨੀ ਕੁ ਦੂਰ ਰਹਿ ਗਿਆ?
ਖੜ ਜਾ, ਮੈਂ ਪੁੱਛਦਾ ਉਹਨੂੰ ਫੋਨ ਲਾ ਕੇ।
ਸੀਲ ਆ।
ਹਾਂ, ਤੇ ਕਿੱਥੇ ਆ?
ਇਹ ਕਿੱਥੇ ਕਾ ਗਿਆ?
ਜਿੱਥੇ ਤੂੰ ਲੋਕੇਸ਼ਨ ਭੇਜੀ ਸੀ ਉੱਥੇ।
ਜਿੱਥੇ ਨਾਲਾਂ ਕੋਲ ਖਾਲ ਵਹਿੰਦੀ ਆ, ਉੱਥੇ ਖੇਤਾਂ ਦੇ ਕੋਲ, ਉੱਥੇ ਆ ਗਏ ਸੀ। ਪਪੂਲਰ ਲੱਗੇ ਹੋਏ ਖੇਤ 'ਚ।
ਆਹ ਪਪੂਲਰ ਲੱਗੇ ਪਏ ਅੱਗੇ ਪਏ, ਕਿੱਥੇ ਕੁ ਪਏ? ਉਰੇ ਤੇ ਦਿਖ ਜਾਣਾ ਤੁਸੀਂ। ਆ ਜਿੱਥੇ ਤੇ ਮੈਂ
ਕਿਹੜੇ ਪਾਸੇ ਨੂੰ ਮੁੜੀਏ? ਜੇ ਪਾਸੇ ਨੂੰ ਜਾਂ ਖੀਸੇ ਵਾਲੇ ਪਾਸੇ ਨੂੰ?
ਯਾਰ ਮੈਂ
ਨਹੀਂ, ਆਹ ਲਾਲ ਜਿਹਾ ਘਰ ਨਹੀਂ ਹੈਗਾ ਅੱਗੇ, ਸੜਕ ਦੇ ਨਾਲੇ ਲਾਲ ਜਿਹਾ।
ਆਲੇ ਲਾਲੇ ਦੇ ਜੇ ਵਾਲੀ ਸਾਈਡ ਨੂੰ ਮੁੜੀਏ ਜਾਂ ਖੀਸੇ ਵਾਲੇ ਪਾਸੇ?
ਲੋਕੇਸ਼ਨ ਭੇਜ ਯਾਰ, ਲੋਕੇਸ਼ਨ ਭੇਜ ਦੇ ਫੇਰ।
ਆ ਗਿਆ ਮੈਂ, ਬਾਹਰ ਆ ਗਿਆ, ਬਾਹਰ ਆ ਗਿਆ, ਗੱਡੀ ਬਾਹਰ ਆ ਗਿਆ ਮੈਂ, ਆ ਗਿਆ।
ਲਾਲ ਘਰ ਹੁਣ ਭਾਈ ਕਿੱਥੇ ਲੱਭੀਏ?
ਆ ਗਿਆ, ਆ ਗਿਆ, ਆ ਗਿਆ।
ਗੱਡੀ ਤਾਂ ਬੰਦ ਕਰਦੇ ਆ।
ਲੋ ਜੀ, ਪਹੁੰਚ ਗਏ ਆਪਾਂ ਉਰੇ ਖੇਤਾਂ 'ਚ, ਤੇ ਉਰੇ ਆ ਕੇ ਪੈ ਗਿਆ ਪੰਗਾ ਇੱਕ। ਅਸੀਂ ਆਏ ਭਾਈ ਗੱਡੀ 'ਚ ਤਿੰਨ ਜਾਣੇ, ਇਹ ਕਹਿੰਦੇ ਵੀ ਇੱਧਰ ਤੇ ਵੀ ਤਿੰਨ ਆ ਜਾਣੇ ਵਾਲੇ, ਯਾਨੀ ਸਾਨੂੰ ਕਿਹਾ ਸੀ ਬੰਦਿਆਂ ਨੇ ਵੀ ਦੋ ਜਾਣਿਆਂ ਨੇ ਜਾਣਾ ਹੈ। ਨੀ ਤੈਨੂੰ ਜੀ ਦੋ ਦਾ ਗਿਆ ਨਾ,
ਦੋ ਤੋਂ ਦੋ ਦੀ ਸਾਈ ਫੜੀ ਸੀ ਮੈਂ ਤਾਂ।
ਇਹਨੇ ਫੜੀ ਦੀ ਦੋ ਦੀ ਸਾਈ, ਤੇ ਉਰੇ ਬੰਦੇ ਨਿਕਲੇ ਤਿੰਨ ਖੇਤਾਂ 'ਚ ਆ ਕੇ।
ਮੁਰਗੇ ਛੱਡੀ ਇੱਕ ਅੱਧਾ ਵਿੱਚ ਕੜਕਨਾਥ ਵੀ ਆ।
ਓਏ ਮੁਰਗੇ ਫਿਰਦੇ ਆ ਦੇਸੀ ਮੁੰਡੇ।
ਕੜਕਨਾਥ ਵੀ ਆ ਉਹਦੇ ਕਾਲੇ ਕੜਕਨਾਥ ਆ ਜਮਾ।
ਮੁਰਗਾ ਛੱਡੀਏ ਕਦਾ।
ਹੈਂ,
ਕੜਕਨਾਥ ਦੇਖਦੇ ਨਹੀਂ ਹੁਣ ਤੇ ਕਹੂੰਗੇ ਸਾਡੇ ਮੁਰਗਿਆਂ ਵਾਲੇ।
ਮੁਰਗਿਆਂ ਪਰ ਮਾੜੀ ਨਿਗਾਹ ਰੱਖੀ ਬੈਠਾ ਹੈ। ਤੇ ਚਲੋ ਹੁਣ ਦੇਖਦੇ ਹਾਂ, ਕਰਦੇ ਹਾਂ ਕੋਈ ਇੰਤਜ਼ਾਮ। ਇੱਕ ਆਇਆ ਵੀ ਆਪਾਂ ਜਾਣਾ ਵੀ ਉਰੇ ਤੇ 50 ਕਿਲੋਮੀਟਰ ਹੋਊਗਾ, ਨਹੀਂ ਤਾਂ ਬੰਦਾ ਨੇੜੇ ਤੇੜੇ ਹੋਵੇ, ਬੰਦਾ ਇੱਕ ਅੱਧਾ ਐਡਜਸਟ ਹੋ ਜਾਂਦਾ, ਵਿੱਚ ਬੈਠ ਜਾਂਦਾ। ਤੇ ਨਾ ਕੱਪੜਾ ਦਾ ਪਾ ਲਾ ਕੋਈ ਉੱਤੇ ਘੜੀ 'ਚ ਪਤਾ ਨਹੀਂ ਲੱਗਦਾ ਰਿਹਾ ਬੱਦਲ ਹੋ
ਤੂੰ ਚੱਕ ਲਾ, ਠੰਡ ਹੋ ਜਾਂਦੀ ਆ। ਹੋਰ
ਜਾਕਟ ਜੀ ਚੱਕ
ਜਾਂਦਾ।
ਹੋਰ ਠੰਡ
ਲਈ ਮੈਂ।
ਤੋਤਿਆ ਮੁਰਗੇ ਦੱਸ ਕਿਹਦੇ
ਹੈ ਇਹ ਇਧਰ ਕੀ ਰਹਿੰਦਾ ਹੈ?
ਮਰੋ ਵੀ ਨਹੀਂ ਦਿਆ।
ਕੜਕਨਾਥ ਵੀ ਆ ਉਹਦੇ ਤਾਂ ਕਾਲੇ।
ਜਦ ਤੈਨੂੰ ਪਤਾ ਤਾਂ ਓਏ, ਜਦ ਤੈਨੂੰ ਪਤਾ ਤਾਂ ਵੀ ਅਸੀਂ ਆਉਣਾ ਹੈ, ਫਿਰ ਇੱਕ ਅੱਧਾ ਇਹੋ ਜਿਹਾ ਗੇਰ ਲਈਦਾ ਹੁੰਦਾ ਫੜ ਕੇ, ਅਸੀਂ ਪਾ ਡਿੱਗੀ 'ਚ ਗੇਰ ਲੈਣਾ ਤਾਂ ਉਰੇ।
ਹਾਂਜੀ।
ਹੈਂ, ਹੁਣ ਗੱਲ ਸੁਣ, ਜਦੋਂ ਅਸੀਂ ਤੈਨੂੰ ਅਗਲੀ ਵਾਰ ਲੈਣ ਆਉਣਾ, ਤੈਂ ਦੋ ਮੁਰਗੇ ਫੜ ਕੇ ਰੱਖਣੇ ਬੈੱਡ ਹੇਠਾਂ, ਉਹਦੇ ਕਮਰੇ 'ਚ ਵਾੜ ਦੀ ਉਰੇ ਘਰ।
ਹਾਂਜੀ।
ਵਧੀਆ।
ਝਾੜ ਸਾਹਿਬ ਕੋਲ ਗਿਆ।
ਆ ਬਾਈ ਬਰੂਨਾ ਉੱਥੇ ਤੇ ਆਏ ਤੁਸੀਂ ਫਿਰ?
ਮੇਜ਼ਲੇ ਦੇ ਜੀ।
ਅਮਰਤਾ ਸੋਨੂੰ ਤਾਂ ਮਾਰੇ ਬਰੋਮਾ।
ਹਾਂ ਬਾਈ, ਹੁਣ ਜਾਨਾ ਉਰੇ ਕੰਮ ਤੇ ਜਾਣਾ ਹੁਣ?
ਹਾਂ, ਇਕੱਠੇ ਹੀ ਹੁੰਦੇ ਅਸੀਂ।
ਇਕੱਠੇ ਹੀ ਹੁੰਦੇ ਆ।
ਅੱਛਾ, ਇੱਕ
ਹੂੰ।
ਕੱਲ 11 ਘੰਟੇ ਲਾ ਕੇ ਆਏ ਆ।
ਤਾਂ ਯਾਰ ਮੀਂਹ ਨੇ ਬੜਾ ਤੰਗ ਕਰਿਆ ਹੋਇਆ ਨੀ, ਮੈਂ ਮੀਂਹ ਨੇ ਬੜਾ ਤੰਗ।
ਹੈ ਜੀ, ਮੀਂਹ ਨੇ ਜ਼ਿਆਦਾ ਤੰਗ ਕਰਤਾ ਜੀ।
ਮੀਂਹ ਨੇ ਦੁਖੀ
ਹਾਂ, ਪਰ
ਹੁਣ ਹਫ਼ਤਾ 10 ਦਿਨ ਤਾਂ
ਹੁਣ
ਹੁਣ ਅਗਲਾ ਹਫਤਾ ਮੈਂ
ਮੀਂਹ ਰਹੇ ਆ।
ਕਾ ਉਰੇ ਕਿਆ ਲਾਇਆ ਵਾ?
ਧੁੱਪੇ ਦੱਸੀ।
ਉਰੇ ਕਿਆ ਸਬਜ਼ੀ ਭਾਜੀ ਲਾਈ ਹੈ?
ਉਰੇ ਹੁਣ ਉਹ ਭਿੰਡੀ ਲਾਈ ਹੈ, ਮਿਰਚ ਲਾਤੀ, ਬੈਂਗਣ ਲਾਤੇ, ਬਾਕੀ ਰਹਿ ਗਈ ਘੀਆ ਰਹਿ ਗਈ, ਕਰੇਲੇ ਜੇ ਰਹਿ ਗਏ।
ਅੱਛਾ, ਜੋਤ ਉੱਥੀ ਆ।
ਹਾਂ, ਜੋ ਧੂਤੀ ਹੈ ਉਹ ਮਿੱਧ ਲਈ ਹੈ।
ਮੇਰੇ ਲਈ।
ਫਿਰ ਆਇਆ ਮੇਰਾ ਵੀ ਉਹ ਪੇਪਰ ਉਰੇ ਦੇਣਾ।
ਲਓ ਵੀ ਜਿਹੜੇ ਆ ਉਹ ਸਾਡੇ ਪਿੰਡ ਵਾਲੇ ਬਾਈ, ਆਪਣੇ ਪਿੰਡ ਦੇ ਆ ਤੇ ਰੋਪੜ ਦੇ ਇੱਧਰ ਦੇ ਉਹ ਸਾਡੇ ਪਿੰਡ
ਉਹ ਅਮਰਤਾਰ ਸੋਨੂੰ।
ਹਾਂ ਹਾਂ ਹਾਂ, ਅੰਮ੍ਰਿਤਸਰ ਤੋਂ।
ਦੇ ਦੋ ਮੁੰਡੇ। ਹਾਂ, ਅਮਰਤਰ ਸੋਨੂੰ, ਉਹ ਮੁੰਡੇ ਚਲੇ ਗਏ ਰੋਮਾ।
ਹਾਂ, ਰੋਮਾ ਚਲੇ ਗਏ, ਪਤਾ ਲੱਗਿਆ ਸੀ।
ਹਾਂ,
ਹਾਂ, ਮੈਂ ਸਿਕੰਦਰ ਆ ਤੇ ਦੂਆ ਮੁੰਡਾ ਇੱਥੇ।
ਸਾਹਿਲ ਉੱਥੇ ਹੀ ਆ ਦੋਵੇਂ।
ਹਾਂ, ਉਹ ਉੱਥੇ ਹੀ ਆ ਦੋਹੇ ਨੀ।
ਸਿਕੰਦਰ ਔਰ ਸਾਹਿਲ ਆ ਤੇ।
ਤੇ
ਹੋਈ ਸੀ ਉਹਨਾਂ ਨਾਲ ਗੱਲ, ਮੈਂ ਕਿਹਾ ਤੁਸੀਂ ਆ ਰਹੇ ਆ ਬਈ, ਬਣਾ ਲਓ ਦਾਲ ਸਬਜ਼ੀ।
ਮੁਰਗਾ ਹੈ, ਮੁਰਗਾ ਤਾਂ ਇੱਥੇ ਤੇ ਲੈ ਕੇ ਜਾਣਾ ਤਾ ਯਾਰ ਫੜ ਕੇ ਅਸੀਂ। ਵਧੀਆ ਵਾ ਤੋਤੇ ਉਰੇ ਹਨੀ, ਤੁਹਾਡੇ ਆ ਘਰ ਵਧੀਆ ਹਨੀ, ਘਰ ਬੜਾ ਸੋਹਣਾ ਜੀ ਲੱਗਦਾ ਯਾਰ ਹਨੀ ਮੀਤ।
ਹੈ ਵਧੀਆ ਜੀ, ਲੱਗਿਆ ਰਹਿੰਦਾ।
ਹੂੰ।
ਬਾਹਰ ਬਾਹਰ ਆ ਪਿੰਡ ਦੇ ਘਰ,
ਹਾਂ,
ਖੇਤਾਂ 'ਚ ਘਰ ਆ।
ਇੱਕ ਤਾਂ ਮੌਸਮ ਬੜਾ ਵਧੀਆ, ਬੜਾ ਬੜਾ ਮਰ।
ਜ਼ਮੀਨ ਕਿਹੜੀ ਸਾਈਡ ਆ ਤੋਤੇ?
ਜ਼ਮੀਨ ਤਾਂ ਇੱਥੇ ਤੇ ਆ ਕੋਈ ਸ਼ਾਰਟਕਟ ਜਿਹਾ ਰਸਤਾ ਜਾਂਦਾ ਵਿੱਚ ਨੂੰ, ਪੱਕਾ ਵੀ ਜਾਂਦਾ, 5 ਕੁ ਕਿਲੋਮੀਟਰ ਉਰੇ ਤੋਂ।
ਕਿੰਨੀ ਕੁ ਦੂਰ ਆ ਉਰੇ ਤੇ? ਅੱਛਾ, ਤੁਰ ਕੇ ਜਾਂਦੇ ਫਿਰ
ਤੁਰ ਕੇ ਜਾਂਦੇ ਆ। ਦੂਜੀ ਗੋਰੀ ਬਾਈ ਵਾਲੀ 10 ਕਿਲੋਮੀਟਰ ਹੈ।
ਤਾਂ?
ਉਰੇ ਤੇ ਉਹ ਤੁਰ ਕੇ?
ਉਹ ਜ਼ਿਆਦਾ ਉਰੇ ਤੇ। ਨਹੀਂ, ਉੱਥੇ ਤਾਂ ਸਾਈਕਲ ਭਜਾਇਆ ਕਰੂੰਗੇ, ਤਾਂ ਹੀ ਤਾਂ ਸਾਈਕਲ ਉਹ ਕਰਦੇ ਆ। ਉਹ ਤਾਂ ਬਹੁਤ ਹੋ।
ਗੱਡੀ ਦਾ ਹੀਲਾ ਕਰਨਾ ਚਾਹੀਦਾ।
ਠੀਕ ਠੀਕ, ਤਾਂ ਹੀ ਮਨਜੀਤ ਕਹਿੰਦਾ 4-5 ਦਿਨ ਹੋ ਗਏ ਤੈਨੂੰ ਸਾਈਕਲ ਕਹਿੰਦੇ ਨੂੰ ਕਹਿੰਦਾ।
ਬਾਈ ਪੱਟ ਫੁੱਲ ਗਏ ਸਾਡੇ, ਸਾਨੂੰ ਪੁੱਛ ਕੇ ਦੇਖ।
ਗੱਡੀ ਚਾਹੀਦੀ, ਬੰਦਾ ਤਾਂ ਇਹ ਤਾਂ ਕੰਮ 'ਤੇ ਜਾਂਦੇ ਥੱਕ ਜਾਂਦਾ।
ਆ ਉਰੇ ਇੱਕ ਬੰਦਾ ਗੱਡੀ ਵਾਲਾ ਛੱਡਣਾ ਚਾਹੀਦਾ
ਤੋਤੇ ਗੱਡੀ,
ਚਾਹੀਦਾ
ਯਾਰ।
ਹਾਂ ਗੱਡੀ ਵਾਲਾ ਬੰਦਾ ਚਾਹੀਦਾ।
ਇੱਕ ਛੋਟੀ ਮੋਟੀ ਗੱਡੀ ਲੈ ਕੇ ਦੇ ਦੇਵੇ।
ਨਹੀਂ, ਗੱਡੀ ਦਾ ਲਾਇਸੈਂਸ ਨਹੀਂ ਨਾ, ਬੰਦੇ ਤਾਂ ਹੈਗੇ ਆ।
ਚਾਹੇ ਛੱਡਣਾ ਚਾਹੀਦਾ, ਉਹ ਕਦੇ ਕਹਿਣ ਦੀ ਗੱਲ।
ਚੱਕਰ ਇੱਕ ਹੋਰ ਆ, ਉਹ ਜਿਹੜੀ ਸਕੂਲ ਉਹ ਨਹੀਂ ਹੁੰਦੀਆਂ ਸਕੂਟਰੀ ਜਿਹੜੀਆਂ ਹੁੰਦੀਆਂ ਹੁਣ ਮੁੱਖ ਜਿਹਨਾਂ 'ਤੇ ਖੜ੍ਹ ਕੇ ਚਲਾਉਂਦੇ ਜਿਹਨਾਂ ਨੂੰ, ਉਹ ਮੋਨੋਪਾਥੀ ਜੀ ਕਿਆ ਕਹਿੰਦੇ ਸਾਲੇ।
ਹਾਂਜੀ। ਉਹ ਜਿਹੜੀ ਉਹ ਹਾਂ, ਉਹ ਜਿਹਦੇ ਪਰ ਐਂ ਟੇਢਾ ਜਿਹਾ ਖੜੇ ਹੁੰਦੇ ਆ, ਉਹ ਨਾਲੇ ਕਹਿੰਦੇ
ਹਾਂ, ਉਹ ਲੈ ਲਓ।
ਕਰੋ ਚਾਹ।
ਲਾਇਸੈਂਸ ਮੰਗਦੇ ਆ ਉਹਦੇ ਪਰ ਵੀ।
ਨਾ ਨਾ ਨਾ,
ਆ ਬਾਈ ਨੇ ਹਿੰਮਤ ਮਾਰ ਕੇ ਯਾਰ ਚਾਹ ਵੀ ਬਣਾ ਲਈ। ਆ ਲੈ ਹੁਣ ਕਮਲ।
ਲੈ
ਅੱਛਾ ਤਿਆਰ, ਚਾਹ ਲਈ ਤਿਆਰ ਹੋਣਗੇ।
ਜਾ ਭਰਾਵਾ, ਐਡੀ ਕਾਹਨੂੰ ਯਾਰ ਉਹ ਕਰਨੀ ਦੀ ਖੇਚਲ।
ਇਹਦੀ ਓਪਨ ਹੈ।
ਤੁਸੀਂ ਹੁਣ ਆਏ ਕਰ ਮਜੀਦ, ਉਹ ਮਜੀਦ
ਆ ਲੈ ਵੀਰੇ ਚਾਹ।
ਪੀ ਲੈ।
ਹੈ, ਮਜੀਦ
ਚਾਹ ਥੋੜੀ ਜਿਹੀ ਲਿਆਉਣੀ ਸੀ।
ਥੋੜੀ ਉਹ ਥੋੜੀ ਹੈ ਬਾਈ।
ਹੈ ਮਜੀਦ, ਜ਼ਿਆਦਾ
ਹੂੰ।
ਆ ਵੀਰੇ ਤੇਰੀ ਓਪਨ ਡਿੱਗੀ
ਔਖਾ ਸੌਖਾ ਹੋ ਕੇ ਹੁਣ ਤਾਂ ਜ਼ਿਆਦਾ ਕਾਹਨੂੰ ਯਾਰ ਇੱਕ ਬੰਦਾ ਛੱਡਣਾ ਹੁਣ।
ਮੇਰੀ ਤਾਂ ਦੇ ਦੇ ਚਾਹ ਮੈਨੂੰ।
ਆਹੋ, ਹੁਣ ਵੀ ਚਾਹ ਪਿਆਤੀ, ਹੁਣ ਤਾਂ
ਮੇਰੀ ਕਿੱਧਰ?
ਕਰਦੇ ਆ ਨੇ ਹੁਣ ਤਾਂ ਬਾਈ ਨੇ ਚਾਹ ਵੀ ਪਿਲਾ ਤੀ ਯਾਰ, ਹੁਣ ਤਾਂ ਲੈ ਕੇ ਜਾਣਾ ਪੈਣਾ ਬਾਈ ਯਾਰ, ਹੁਣ ਤਾਂ ਰਿਸਕ ਚੱਕਣਾ ਪੈਣਾ।
ਕਹਿੰਦਾ ਬਾਈ ਨੇ ਚਾਹ ਪਿਆਤੀ, ਹੁਣ ਤਾਂ ਰਿਸਕ ਲੈਣਾ ਪੈਣਾ। ਕਰਜ਼ਦਾਰ ਕਰਤੇ ਬਾਈ ਨੇ ਆਪਣੇ, ਹੁਣ ਤਾਂ ਲੈ ਕੇ ਜਾਣਾ ਪੈਣਾ।
ਹਾਂ, ਹੁਣ ਤਾਂ ਜੇ ਡਿੱਗੀ 'ਚ ਸਿੱਟਣਾ ਨਾ ਪਵੇ ਇੱਕ ਅੱਧਾ ਯਾਰ।
ਤੋਤੇ ਨੂੰ ਡਿੱਗੀ ਚ ਆ ਜਾਣਾ, ਤੋਤੇ ਨੂੰ ਰੱਖੋ।
ਮੈਂ ਲੱਗਿਆ ਡਿੱਗੀ ਕਰਨ।
ਹੈਂ ਮੁਖਤਿਆਰ, ਚੱਲ ਡਿੱਗੀ 'ਚ ਤੈਂ ਵੀ, ਤੂੰ ਵੀ
ਬਾਈ ਮੁਖਤਿਆਰਾ ਡਿੱਗੀ 'ਚ ਬੈਠੂਗਾ।
ਤੋਤੇ ਬੰਦਾ ਖੁੱਲਾ ਬਹਿ ਜਾਵੇ।
ਵਾਲ ਕੱਟਦੇ ਕੱਟਦੇ ਨੇ ਬਿਪਤਾ ਖੜੀ ਕਰੀ।
ਜੇ ਪੁਲਿਸ ਨੇ ਖੜਾ ਲਈ ਫੇਰ?
ਫਿਰ ਮੂਹਰੇ ਵੀ ਤਾਂ ਉਨੇ ਖੜੇ ਭੈਣ ਦੇ ਕੁੱਤਾ ਡਰਾ ਤਾ ਮੈਨੂੰ ਚਾਹ।
ਉਹ ਆ ਕਿਆ ਹੋਈ ਜਾਂਦਾ?
ਹਾਂ ਹਾਂ, ਮੈਂ ਤਾਂ ਆਪ ਘੱਟ ਗਈ।
ਅੱਛਾ ਕੁੱਤਾ ਹੈ।
ਹਾਂ,
ਮੈਨੂੰ ਕਹਿੰਦਾ ਹੋਣਾ ਬਾਈ, ਮੈਨੂੰ ਪਰਾਂ ਲੈ ਜਾ ਕੇ ਕਹਿੰਦਾ,
ਮੈਂ ਪਤਾ ਨਹੀਂ ਕਿਹੜਾ ਕੈਦ ਕਰਿਆ ਵਾ ਇੱਧਰ ਆ ਦਰਵਾਜ਼ੇ 'ਚ।
ਹਾਂ,
ਕਹਿੰਦਾ ਆ ਚਾਹ ਦੇਖੀ, ਇਹ ਕੇ ਸਾਰ ਲੂੰਗਾ।
ਚਾਹ ਨਹੀਂ।
ਇੰਨੀ ਕੁ।
ਨੇ ਤੋੜਤੀਆਂ ਕੁੰਡੀਆਂ।
ਪਤਾ ਨਹੀਂ, ਮੈਂ ਆਹ ਇਹ ਤੇ ਭਾਰ ਦੇਤਾ, ਕਿੰਨ ਤੋਂ ਖੁੱਲੀ ਨਹੀਂ ਯਾਰ।
ਆਏਂ ਕਰ ਤੋਤੇ, ਸਰਾਣਾ ਚੱਕ ਇੱਕ ਜਣੇ ਦੇ ਪਿੱਛੇ ਪੈ ਜਾਣਾ, ਬੜੀ ਬਥੇਰੀ ਬੜੀ ਡਿੱਗੀ ਹੈ ਯਾਰ।
ਐਂ ਭਾਰ ਦੇਤਾ ਇਹ ਤੇ, ਆ ਪੈ ਜੂ ਵਿੱਚ।
ਉਹ ਪੈ ਜਾਣਾ ਪਿੱਛੇ ਇੱਕ ਜਣੇ।
ਲੈ ਯਾਰ, ਬੈਠ ਕੇ ਹੀ ਵਗ ਜੋ, ਬੈਠ ਕੇ ਚਲੇ ਜਾਣਾ
ਉਹ ਨਹੀਂ
ਮੂਹਰੇ ਔਖੇ ਹੋਣਗੇ ਜ਼ਿਆਦਾ, ਬਾਈ
ਯਾਰ,
ਹੋਰ
ਵੀ
ਕੁਝ ਨਹੀਂ ਹੁੰਦਾ ਬੈਠ ਕੇ।
ਹਾਲੇ ਮੂਹਰੇ ਔਖੇ ਹੋਣਗੇ,
ਭਾਰਾ ਮੂਹਰੇ ਮੂਹਰੇ ਜ਼ਿਆਦਾ ਔਖੇ ਹੋਣਗੇ।
ਦੇਖੀ ਜਾਓ। ਇੰਡੀਆ ਵਾਲਾ ਤਜਰਬਾ ਕਰਨ ਦੋ, ਅੱਜ ਇੱਕ ਜਣਾ ਪੈ ਕੇ ਚੱਲੂ ਵਿੱਚ।
ਤੋਤੇ ਨੂੰ ਮੈਂ ਸਿਰੀ ਕੱਢ ਲਈ।
ਹੈਂ ਨਾ ਨਾ, ਆਪਾਂ ਨੇ ਆਹ ਜਾਲੀ ਚੱਕ ਦੇਣੀ ਪਿੱਛੇ ਵਾਲੀ।
ਤਾਂ ਵਿੱਚ ਯਾਰ ਮੈਂ ਵੀ ਲਿਆ ਬਾਈ।
ਤੇ ਲੋ ਤੁਹਾਨੂੰ ਇੱਕ ਚੀਜ਼ ਹੋਰ ਦਿਖਾਈਏ, ਮੱਕੀ ਨੂੰ ਦੇਖੋ ਜੀ, ਇਹਨਾਂ ਨੇ ਪਾਣੀ ਵਾਲਾ ਸਿਸਟਮ, ਡਰਿਪ ਸਿਸਟਮ ਕਰਿਆ ਹੋਇਆ ਪਾਣੀ ਨੂੰ। ਦੇਖੋ ਸਾਰੀ ਮੱਕੀ ਤੁਹਾਨੂੰ ਆ ਪੈਪ ਦਿਖਦੇ ਹੋਣਗੇ ਇਦਾਂ ਦੇ ਆ ਦੇਖੋ, ਤੇ ਪਾਈਪਾਂ ਰਾਹੀਂ ਆ ਫੀਲਿਆਂ 'ਚ ਇਹਨਾਂ 'ਚ ਲਾਈਨਾਂ 'ਚ ਨਾ ਮੱਕੀ ਦਿਖਦੀ ਹੋਣੀ ਆ ਲਾਈਨਾਂ 'ਚ ਆ ਦੇਖੋ, ਕੱਲੀ ਕੱਲੀ ਲਾਈਨ 'ਚ ਆ ਪੈਪ ਆ। ਤੇ ਪਾਣੀ ਫਜ਼ੂਲ 'ਚ ਫਾਲਤੂ 'ਚ ਜਾਣੀ ਪਾਣੀ ਜਮਾਂ ਹੀ ਖਰਾਬ ਨਹੀਂ ਹੋਣਾ ਹੈ। ਤੇ ਬਸ ਜਿੱਥੇ ਜਿੱਥੇ ਟਾਂਡੇ ਆਹ ਟਾਂਡਾ ਹੋਊਗਾ ਮੱਕੀ ਦਾ, ਉਹਦੇ ਟਾਂਡਿਆਂ ਦੀ ਜੜ੍ਹਾਂ ਦੇ ਵਿੱਚ ਵਿੱਚ ਉੱਥੇ ਕੋਲ ਡਰਿਪ ਰਾਹੀਂ ਪਾਣੀ ਮਤਲਬ ਕਿ ਉੱਥੇ ਗਲੀਆਂ ਪਾਈਪ 'ਚ ਨੂੰ ਉੱਥੇ ਉੱਥੇ ਪਾਣੀ ਛੱਡਣਾ ਇਹਨੇ ਪੈਪ ਨੇ ਆਪੇ। ਤੇ ਆਹ ਦੇਖ ਲਓ ਭਾਈ ਖੇਤ, ਆਹ ਦੇਖ ਲਓ ਹੁਣ ਆਹ ਖੇਤ ਕਿੱਡਾ, ਇਹਦੀ ਵੱਟ ਦੇਖ ਲਓ ਕਿੱਥੇ ਦਿਖਦੀ ਆ ਤੁਹਾਨੂੰ, ਉੱਪਰੋਂ ਦਿਖਦੀ ਨਹੀਂ ਹੋਣੀ ਵੱਟ ਇਹਦੇ 'ਚ, ਉਹ ਤੱਕ ਇਹ ਖੇਤ ਪਿਆ ਦੇਖ ਲਓ, ਵੱਟ ਇੱਕ ਨਹੀਂ ਹੈ ਵਿੱਚ ਕੋਈ ਡੋਲ ਪਈ ਹੋਈ।
ਬੱਤੀ ਦਾ ਲਾਈਟ ਬਲਬ ਦੇਖ।
12-12 14-14 ਕਿੱਲਿਆਂ ਦੇ ਟਾਕੀ ਜਿੱਡਾ ਇੱਕ ਇੱਕ ਖੇਤ ਆ ਜਾਣੀ ਕਿ ਬਣਾਇਆ ਵਾ ਇਹਨਾਂ ਨੇ ਪੂਰਾ।
ਇਹ।
ਤੇ ਆਹ ਦਿਖਦਾ ਜੀ ਘਰ ਜਿੱਥੇ ਆਪਾਂ ਖੜ੍ਹੇ ਆ ਇਸ ਟਾਈਮ। ਤੇ ਇੱਧਰ ਵੀ ਆ ਦੋ ਤਿੰਨ ਘਰ। ਲਓ ਜੀ, ਹੁਣ ਆਪਣਾ ਕੰਮ ਅੜ ਗਿਆ। ਬੰਦੇ ਹੋ ਗਏ ਆਪਾਂ 6, ਤੇ 6 ਬੰਦੇ ਹੋ ਗਏ ਜੀ ਆਪਾਂ, ਤੇ ਗੱਡੀ ਆਪਣੇ ਕੋਲ ਇੱਕ ਆ। ਹੁਣ ਦੇਖਦੇ ਹਾਂ ਕਿਵੇਂ ਜਾਂਦਾ ਇੱਕ ਬੰਦਾ ਜ਼ਿਆਦਾ, ਦੇਖਦੇ ਹਾਂ ਵੀ ਇੱਕ ਅੱਧੇ ਨੂੰ ਇੱਕ ਬੰਦਾ ਜਾਊ ਡਿੱਗੀ 'ਚ, ਕਿਉਂਕਿ ਬੰਦੇ ਸੁੱਖ ਨਾਲ ਸਾਰੇ ਉਹ ਸਰੀਰ ਦੇ ਨਰੋਏ ਆ, ਪਿੱਛੇ ਬੈਠਣਾ ਔਖਾ ਹੋ ਜਾਣਾ, ਇੱਕ ਨੂੰ ਤਾਂ ਡਿੱਗੀ 'ਚ ਵੜਨਾ ਹੀ ਪੈਣਾ। ਮਨਜੀਤ ਸਿੰਘ, ਇਹ ਮੁੰਡਾ ਜੀ ਲਠੇੜੀ ਦਾ, ਰੋਪੜ ਜ਼ਿਲ੍ਹਾ
ਰੁੜਕੀ ਹੀਰਾ।
ਹੈ,
ਰੁੜਕੀ ਹੀਰਾ।
ਰੁੜਕੀ ਹੀਰਾ।
ਰੁੜਕੀ ਹੀਰਾ ਲਠੇੜੀ ਦੁਕਾਨ ਤੀ ਬਾਈ, ਹੈ ਨੀ, ਕਟਿੰਗ ਦੀ ਦੁਕਾਨ ਤੀ ਬਾਈ ਦੀ। ਬਾਈ ਮਹੀਨਾ ਇੱਕ ਲੱਗਣਾ ਨੀ, ਸਰੀਰ ਦੇਖੀ ਤੇਰਾ, ਅਗਲੇ ਮਹੀਨੇ ਤੇਰਾ ਬਲੌਗ 'ਚ ਸਰੀਰ ਦਿਖਾਉਣਾ ਜਿੱਦਣ ਸੀਜ਼ਨ ਚੱਲ ਪਿਆ।
ਸੀਨ ਚੱਲ ਪਿਆ ਬਸ ਹੁਣ।
ਹੁਣ ਦੇਖੀ ਵਜਨ ਕਿੱਥੇ ਜਾਂਦਾ, ਜੇ ਨਾ ਮੁੰਡਾ ਜਿਹਾ ਬਣ ਗਿਆ ਨਾ ਦੁਬਾਰਾ ਤਾਂ ਕਹੀ।
ਪੱਕੀ ਗੱਲ ਆ।
ਹਾਂ ਬਾਈ, ਜਿੱਦਣ ਮੈਂ ਇੰਡੀਆ ਦਾ 88 ਕਿਲੋ ਵਜਨ ਤਾ ਯਾਰ, ਹੈ ਨੀ, ਤੇ ਮੈਂ 6 ਮਹੀਨੇ ਵਿੱਚ ਮੇਰਾ 20 ਕਿਲੋ ਵਜਨ ਟੁੱਟਿਆ, ਮੇਰੇ 'ਚ 68 ਕਿਲੋ ਵਜਨ ਰਹਿ ਗਿਆ। ਮੈਂ ਵੀ ਸਾਲੀ 'ਚ ਕੰਮ ਕਰਿਆ ਕੇ, ਮੈਂ ਲਾ ਲਾ ਵੀ 17 ਮਾਰਚ ਨੂੰ ਉਰੇ ਉਤਰਿਆ ਤੇ 20 ਪਤਾ ਨਹੀਂ 22 ਮਾਰਚ ਨੂੰ ਪਹਿਲੀ ਦਿਹਾੜੀ ਲੱਗ ਗਈ ਸੀ। ਹਾਂ, ਮੁੜ ਕੇ 9 ਸਾਲ ਉੱਦਣ ਦਾ ਲੱਗਿਆ ਹੋਇਆ ਗਾਣੇ, ਮੁੜ ਕੇ 9 ਸਾਲ ਫਿਰ ਸਤਾਲੇ 'ਚ ਕੰਮ ਕਰਿਆ, 9.5 ਸਾਲ। ਪਰ ਸਰੀਰ ਬਾਈ ਰਹਿੰਦਾ ਪੂਰਾ ਫਿੱਟ ਕੰਮ 'ਚ ਨਹੀਂ,
ਹੂੰ।
ਸਹੀ ਗੱਲ ਆ।
ਮਤਲਬ ਕਿ 6 ਕੁ ਮਹੀਨੇ 7 ਕੁ ਮਹੀਨੇ, ਮਤਲਬ ਕਿ ਪਹਿਲਾਂ 2 ਕੁ ਸਾਲ ਬੰਦੇ ਨੂੰ ਊਂ ਔਖਾ ਲੱਗਦਾ ਮਨ ਨੂੰ, ਦਿਮਾਗ ਨੂੰ, ਬੰਦੇ ਦੀ ਦਿਮਾਗੀ ਤੌਰ 'ਤੇ ਵੀ ਕਿੱਥੇ ਫਸ ਗਏ, ਹੈ ਨੀ। ਸਰੀਰ ਦੀ ਤਾਂ ਚੱਲ ਆਦਤ 6 ਕੁ ਮਹੀਨੇ 'ਚ ਬਣ ਜਾਂਦੀ, ਜਦ ਇੱਕ ਵਾਰ ਘੱਟ ਕੇ ਮੁੜ ਕੇ ਉੱਥੇ ਖੜ੍ਹ ਜਾਂਦਾ ਇੱਕ ਜਾ ਕੇ ਲਿਮਟ 'ਤੇ। ਦਿਮਾਗ ਨੂੰ ਸੈੱਟ ਫਿੱਟ ਹੋਣ ਨੂੰ ਮਾੜਾ ਜਿਹਾ ਟਾਈਮ ਲੱਗਦਾ। ਬਾਅਦ ਜਿੱਦਣ ਦੇ ਦਿਮਾਗ ਜਿਹਾ ਫਿੱਟ ਹੋ ਗਿਆ, ਪਤਾ ਲੱਗ ਜਾਂਦਾ ਦਿਮਾਗ ਨੂੰ ਵੀ ਇੱਥੇ ਹੀ ਰਹਿਣਾ ਯਾਰ, ਹੁਣ ਆਹੀ ਕੋ ਕਰਨਾ ਬਹਿਣਾ, ਜੇ ਹੱਸ ਕੇ ਕਰ, ਜੇ ਰੋ ਕੇ ਕਰ, ਫੇਰ ਬੰਦਾ ਚੱਲੀ ਜਾਂਦਾ।
ਸਹੀ ਆ।
ਆ ਜਿੱਦਣ ਸੀਜ਼ਨ ਚੱਲ ਪਿਆ ਦੇਖੀ ਸਰੀਰ ਤੇਰਾ ਢਿੱਡ ਟੁੱਟ ਜਾਣਾ, ਤੈਨੂੰ ਨਵੇਂ ਜਿਹੇ ਮੁੰਡਿਆਂ ਜਿਹੇ ਗਿਣਤੀ ਹੋਇਆ ਕਰੂ ਫਿਰ ਤੇਰੀ। ਕਿਵੇਂ ਜਿੱਤਿਆ? ਇਹਦਾ ਸਕੂਲ ਆ ਯਾਰ ਇਟਲੀ 'ਚ ਬਾਈ। ਮੈਂ ਕਹਿੰਦਾ ਜਿੰਨੇ ਬੰਦੇ, 100 ਬੰਦਾ ਆਉਂਦਾ ਤਾਂ 85 80 85 ਬੰਦੇ ਇਸ ਖੇਤੀ ਦੇ ਕੰਮ 'ਚ ਨੂੰ ਨਿਕਲਦੇ ਆ।
ਵਾਹ ਵਧੀਆ ਵੀਰ। ਲਾ ਜਾਂਦਾ ਵੀ ਚਾਬੀ ਕੱਢ ਜਿੰਦਾ ਇੱਥੇ ਪਿਆ ਮੂਹਰੇ ਉੱਥੇ ਚੱਲ ਤੋਂ ਵਿਛਾਈ ਹੋਈ ਆ।
ਜਲੂਸ ਕੱਢਦੇ ਨੇ ਯਾਰ।
ਚੱਲ ਚੱਲ ਚੱਲ,
ਮੂਹਰੇ ਮੂਹਰੇ ਵੀ ਉਹੀ ਜਲੂਸ ਨਿਕਲਣਾ ਤੇਰਾ ਮਗਰ ਵੀ।
ਉਹ ਮੈਨੂੰ
ਜਲੂਸ ਕਾਹਦਾ?
ਚੱਲ ਤਾਂ ਸਹੀ।
ਚੱਲ ਪਤਾ ਤੇ ਬੈਠ, ਚੱਲ ਤੇ ਬੈਠ ਤਾਂ ਸਹੀ।
ਲੈ।
ਲੈ ਤੋਤਾ ਦਾ ਗਿਆ ਪੂਰਾ ਫਿੱਟ ਯਾਰ,
ਖੜ ਜਾ ਖੜ ਜਾ, ਮੈਨੂੰ ਲਾ ਵੀ ਲੈਣ ਦੇ।
ਉਹ ਦੇਖ ਲੈ।
ਲੈ ਲੈ।
ਚੱਲ ਚੱਲ ਤੋਤਾ ਤੇ ਉਹ ਦੇ ਵੀ ਆਰਾਮ ਨਾਲ।